ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਤੁਸੀਂ ਸਾਰੇ ਤੰਦਰੁਸਤ ਹੋਵੋਗੇ। ਇੱਕ ਨਵੇਂ ਵਲੌਗ ਵਿੱਚ ਤੁਹਾਡਾ ਬਹੁਤ ਹੀ ਜ਼ਿਆਦਾ ਨਿੱਘਾ ਸਵਾਗਤ ਹੈ ਜੀ। ਜਿਹੜਾ ਇਹ ਵਲੌਗ ਹੋਣ ਵਾਲਾ, ਆਪਾਂ ਅੱਜ ਵੰਸ਼ ਨੂੰ ਦੇਣਾ ਸਰਪ੍ਰਾਈਜ਼। ਜਦੋਂ ਸਕੂਲੋਂ ਆਊਗਾ ਤੇ ਆਪਾਂ ਉਹਨੂੰ ਲੈ ਕੇ ਜਾਵਾਂਗੇ ਸ਼ਹਿਰ ਉਹਦੇ ਮਨਪਸੰਦ ਦੀ ਚੀਜ਼ ਖਵਾਉਣ ਪਿਆਉਣ ਲਈ। ਕੱਲ੍ਹ ਕਹਿੰਦਾ ਸੀ ਕਿ ਮੈਂ ਪਾਪਾ ਜੀ ਪੇਪਰਾਂ ਵਿੱਚੋਂ ਵੱਧ ਤੋਂ ਵੱਧ ਨੰਬਰ ਲਵਾਂਗਾ, ਪਰ ਮੈਨੂੰ ਕੋਈ ਚੀਜ਼ੀ ਖਵਾ ਕੇ ਲਿਆਓ। ਪਰ ਆਪਾਂ ਉਹਨਾਂ ਪ੍ਰੋਮਿਸ ਕੀਤਾ ਕਿ ਅੱਜ ਤੂੰ ਸਕੂਲੋਂ ਜਾਇਆ ਤੇ ਸਕੂਲ ਜਾ ਕੇ ਆਉਂਦੇ ਨੂੰ ਤੇਰੇ ਮੈਂ ਰਹੂੰਗਾ ਰੈਡੀ, ਫਿਰ ਆਪਾਂ ਚੱਲਾਂਗੇ ਸ਼ਹਿਰ ਕੋਈ ਚੀਜ਼ ਖਾਣ। ਤੇ ਆਪਾਂ ਚਲੋ ਵੇਟ ਕਰਦੇ ਹਾਂ ਵੰਸ਼ ਦੀ ਵੀ ਜਦੋਂ ਹੀ ਵੰਸ਼ ਆ ਗਿਆ ਤੇ ਆਪਾਂ ਤੁਹਾਨੂੰ ਨਾਲ ਤਾਂ ਵਲੌਗ ਬਣਾ ਕੇ ਦਿਖਾਵਾਂਗੇ, ਬਣਾਵਾਂਗੇ ਵਲੌਗ ਆਪਾਂ, ਨਾਲੇ ਸ਼ਹਿਰ ਉਹਦੀ ਮਨਪਸੰਦ ਚੀਜ਼ ਖਾ ਕੇ ਆਵਾਂਗੇ, ਚੱਲਾਂਗੇ ਤੇ ਤੁਹਾਨੂੰ ਦਿਖਾਵਾਂਗੇ ਆਪਾਂ ਕੀ ਖਾਂਦੇ ਹਾਂ ਅੱਜ, ਵੰਸ਼ ਨੂੰ ਕੀ ਖਵਾਉਂਦੇ ਤੇ ਕਿਵੇਂ ਖੁਸ਼ ਕਰਦੇ ਹਾਂ। ਨਾਲੇ ਆਪਾਂ ਵੰਸ਼ ਨੂੰ ਵੈਨ ਤੋਂ ਲੈਣ ਗਏ ਦਾ ਵੀ ਵਲੌਗ ਬਣਾਵਾਂਗੇ, ਉਹਨੂੰ ਵੈਨ ਤੋਂ ਲੈ ਕੇ ਆਵਾਂਗੇ ਤੇ ਆਪਾਂ ਅਗਲੀ ਕਾਰਵਾਈ ਕਰਾਂਗੇ। ਆਜੋ ਮਿਲਦੇ ਹਾਂ। ਦੋਸਤੋ, ਵੰਸ਼ ਨੂੰ ਲੈਣ ਜਾਣਾ ਸੀ ਵੈਨ ਤੋਂ ਮੈਂ ਸੜਕ ਤੇ ਜਾ ਕੇ, ਤੇ ਪਰ ਹੋਇਆ ਕੀ ਕਿ ਮੈਨੂੰ ਥੋੜਾ ਕੰਮ ਪੈ ਗਿਆ ਤੇ ਮੇਰੇ ਜਾਇਆ ਨਹੀਂ ਗਿਆ। ਇਹ ਦੇਖੋ ਘਰੇ ਆ ਚੁੱਕਿਆ ਤੇ ਕਹਿੰਦਾ ਭੁੱਖ ਬਹੁਤ ਜ਼ਿਆਦਾ ਲੱਗੀ ਆ, ਕੇਲਿਆਂ ਦੀ ਕਟਰੀ ਬਟਰੀ ਕਰੀ ਜਾਂਦਾ।
ਹੈਲੋ ਗਾਇਸ।
ਦੇਖੋ ਕੇਲੇ, ਕਹਿੰਦਾ ਚੀਜ਼ੀ ਖਾਣੀ ਹੈ। ਤੇ ਆਪਾਂ ਮੈਂ ਇੱਕ ਪਲਾਨ ਬਣਾਇਆ ਵੀ ਆਪਾਂ ਜਾ ਕੇ ਸ਼ਹਿਰ ਕੋਈ ਚੀਜ਼ੀ ਖਾ ਕੇ ਆਈਏ ਜੇ ਭੁੱਖ ਲੱਗੀ ਤਾਂ। ਸੱਜਣਾ, ਕੀ ਖਾਣਾ ਪਸੰਦ ਕਰੇਗਾ ਜੇ ਸ਼ਹਿਰ ਜਾਣਾ ਤਾਂ ਆਪਾਂ?
ਆਲੂ Tikki.
ਆਲੂ Tikki ਖਾਣੀ ਹੈ? ਸ਼ਰਮਾ Tikki ਖਾ ਕੇ ਆਵਾਂਗੇ ਫਿਰ। ਮਨਜ਼ੂਰ ਆ? ਪਸੰਦ ਆ? ਚੱਲ ਤੂੰ ਐਂ ਕਰ, ਕੱਪੜੇ ਲਾਹ ਕੇ ਹੋ ਜਾ ਫਰੈਸ਼। ਦੋਸਤਾਂ ਨੂੰ ਕੀ ਕਹਿਣਾ ਚਾਹੇਗਾ?
ਕੱਲ ਆਪਾਂ ਨੂੰ ਦੇਖਣੇ ਚਲਾਉਂਦੀ ਜਾਣ ਤੋਂ ਬਾਅਦ।
ਹਾਂਜੀ, ਚੱਲੀਏ ਫਿਰ।
ਹਾਂਜੀ।
ਖੰਘ ਤਾਂ ਜਾਂਦੇ ਆ।
ਤੇ ਗਾਇਸ, ਹੁਣ ਆਪਾਂ ਚੱਲੇ ਆ ਗੱਡੀ 'ਚ ਬੈਠ ਤੇ ਹੁਣ ਆਪਾਂ ਜਾਵਾਂਗੇ ਸ਼ਹਿਰ ਵੱਲ ਨੂੰ।
ਸ਼ਹਿਰ। ਉੱਥੇ ਖਾਣਾ ਕੀ ਹੈ ਵੰਸ਼ ਯਾਰ, ਮੈਨੂੰ ਸਮਝ ਨਹੀਂ ਆ ਰਿਹਾ।
ਆਪਾਂ Tikki ਖਾਊਂਗਾ।
ਚਲੋ ਮਿਲਦੇ ਹਾਂ ਸ਼ਹਿਰ ਜੀ। ਲਓ ਜੀ, ਚੱਲੇ ਹਾਂ ਆਪਾਂ ਸ਼ਹਿਰ ਨੂੰ। ਜਿਸ ਤਰ੍ਹਾਂ ਤੁਹਾਨੂੰ ਦੱਸਿਆ ਸੀਗਾ, ਸ਼ਹਿਰ ਆਪਣਾ ਕੋਈ ਜ਼ਿਆਦਾ ਦੂਰ ਨਹੀਂ ਹੈਗਾ, ਨੇੜੇ ਹੈਗਾ। ਤੇ ਆਪਾਂ ਜਾਈ ਜਾਂਦੇ ਆ ਤੇ ਪੰਜਾਂ ਕੁ ਮਿੰਟਾਂ 'ਚ ਦਸਾਂ 'ਚ ਪਹੁੰਚ ਜਾਣਾ ਆਪਾਂ। ਤੇ ਪਹੁੰਚ ਕੇ ਦੋਸਤੋ ਉੱਥੇ ਤੁਹਾਨੂੰ ਦਿਖਾਉਂਦੇ ਆਪਾਂ ਕੀ ਖਾਂਦੇ ਆ। ਭੁੱਖ ਮੈਨੂੰ ਵੀ ਕਾਫੀ ਲੱਗੀ ਪਈ ਆ ਤੇ ਚਲੋ ਆਪਾਂ ਉੱਥੇ ਜਾ ਕੇ ਕਰਦੇ ਆ ਗੱਲਾਂ ਬਾਤਾਂ ਤੇ ਨਾਲੇ ਖਾਂਦੇ ਆ ਚੀਜ਼ੀਆਂ। ਕਿਉਂ ਵੰਸ਼ ਜੀ?
ਹਾਂਜੀ।
ਚਲੋ ਜੀ, ਮਿਲਦੇ ਆਪਾਂ ਸ਼ਹਿਰ ਵਿੱਚ।
ਗਾਇਸ, ਆਪਾਂ ਪਹੁੰਚ ਚੁੱਕੇ ਆ ਸ਼ਹਿਰ, ਜਿਵੇਂ ਕਿ ਦੇਖ ਸਕਦੇ ਹੋ। ਆ ਗਾਇਸ, ਆਪਾਂ ਪਹੁੰਚ ਚੁੱਕੇ ਆ ਤੇ ਆਪਾਂ ਤੁਹਾਨੂੰ ਮਿਲਦੇ ਆ ਥੋੜੇ ਟਾਈਮ ਬਾਅਦ।
ਨਹੀਂ, ਥੋੜੇ ਟਾਈਮ ਬਾਅਦ ਕੀ ਚੱਲੀ ਜਾਂਦੇ, ਨਿੱਕੇ ਨਿੱਕੇ ਕਲਿੱਪ ਥੋੜੇ ਬਣਾਉਣੇ। ਦੋਸਤੋ, ਆਪਾਂ ਹੁਣ Tikki ਕਹਿੰਦਾ ਖਾਣੀ ਆ ਆਪਾਂ ਤੇ ਸਾਡੇ ਸ਼ਹਿ- ਸ਼ਹਿਰ ਵਿੱਚ ਸ਼ਰਮੇ Tikki ਬੜੀ ਮਸ਼ਹੂਰ ਆ ਤੇ ਆਪਾਂ ਬਿਲਕੁਲ ਹੀ ਉਹਦੇ ਲਾਗੇ ਤਾਗੇ ਆ। ਆ ਦੇਖ ਲਓ ਸ਼ਹਿਰ ਵਿੱਚ ਰਸ਼ ਕਿੰਨਾ ਹੈ, ਤੁਸੀਂ ਰਸ਼ ਦੇਖ ਸਕਦੇ ਹੋ। ਆਹ ਦੇਖੋ ਜੀ। ਚਲੋ ਜੀ, ਆਪਾਂ ਆ ਗਏ ਆ ਤੇ ਹੁਣ ਤੁਹਾਨੂੰ ਲੈ ਕੇ ਚੱਲੇ ਸ਼ਰਮੇ ਦੀ ਦੁਕਾਨ ਦੇ ਕੋਲ। ਦੋਸਤੋ, ਆ ਹੈਗਾ golgappa ਬਾਜ਼ਾਰ ਸਾਡਾ, golgappe ਰੇਹੜੀਆਂ ਤੇ ਸਾਰਾ ਹੀ ਖਾਣ ਪੀਣ ਦਾ ਸਿਸਟਮ ਆ, ਤੁਹਾਨੂੰ ਦਿਖਾ ਦਿੰਨੇ ਆ। ਸਾਰਾ ਫੂਡ ਕਾਰਨਰ ਹੀ ਆ ਜੀ ਇਹ। ਸਾਡੀ ਕਿਸਮਤ ਮਾੜੀ ਆ ਤੇ ਸ਼ਰਮਾ ਜਿਹੜਾ ਅੱਜ ਇੱਥੇ ਹੈ ਨਹੀਂਗਾ ਦੋਸਤੋ। ਆਹ ਸਾਰੇ ਖਾਣ ਪੀਣ ਵਾਲੀਆਂ ਦੁਕਾਨਾਂ ਦੇਖ ਸਕਦੇ ਹੋ। ਲਓ ਜੀ, ਪਹੁੰਚ ਗਏ ਆ ਫੂਡ ਕਾਰਨਰ ਤੇ। ਚੱਲ ਹੋਗਾ ਵੀ, ਇਹਨੂੰ ਕਹਿੰਦੇ ਭੁੱਖ ਬੜੀ ਲੱਗੀ ਆ। ਆ ਪਾਣੀ ਪਿਆ ਯਾਰ।
ਲਓ ਜੀ, ਆਏ golgappe ਦੀ ਦੁਕਾਨ ਤੇ। ਖਾਣੇ ਮੈਂ ਕਿੰਨੇ ਖਾਣੇ? Tikki, ਫਿਰ Tikki ਖਾ ਲੈਂਦੇ ਨਾ ਆਪਾਂ।
ਗਾਇਸ, ਸਾਨੂੰ ਸ਼ਰਮੇ ਵਾਲੀ Tikki ਤਾਂ ਮਿਲੀ ਨਹੀਂ, ਪਰ ਅਸੀਂ golgappe ਵਾਲੀ ਦੁਕਾਨ ਤੋਂ ਖਾਣ ਲੱਗੇ ਹਾਂ Tikki. ਤੇ ਗਾਇਸ, ਅਸੀਂ ਤੁਹਾਨੂੰ ਖਾ ਕੇ ਦੱਸ ਦਿਓ ਕਿਹੋ ਜਿਹਾ ਉਹਦਾ ਟੇਸਟ ਸੀ।
ਕਿਉਂਕਿ ਸ਼ਰਮੇ ਜਿਹੜੀ Tikki ਸੀ ਉਹ ਤਾਂ ਬਾਹਲੀ ਵਧੀਆ ਹੁੰਦੀ ਆ, ਕਿਉਂਕਿ ਖਾਣ ਗਿੱਜੇ ਵਧੀਆ ਸਵਾਦ ਹੁੰਦੀ ਬਹੁਤ ਜ਼ਿਆਦਾ। ਉਹ ਕਹਿੰਦੇ ਅੱਜ ਆਇਆ ਨਹੀਂ, ਅੱਜ ਕੋਈ ਪ੍ਰੋਬਲਮ ਹੋਣੀ ਵਿਚਾਰੇ ਦੇ ਘਰੇ ਘਰੇ ਕੋਈ ਨਹੀਂ ਆਇਆ। ਪਰ ਜੀਤ ਤੋਂ ਅਸੀਂ golgappe ਖਾਂਦੇ, ਉਹਦੇ ਕੋਲ Tikki ਹੁੰਦੀ ਆ, ਉਹਦੀ Tikki ਪਹਿਲੀ ਵਾਰੀ ਖਾਣ ਲੱਗੇ। golgappe ਅਸੀਂ ਖਾਂਦੇ ਹੁੰਦੇ ਆ। ਤੇ ਚਲੋ Tikki ਜਦੋਂ ਆਉਂਦੀ ਆ ਤੁਹਾਨੂੰ ਦਿਖਾਉਂਦੇ ਆ, ਉਹਦੇ ਨਾਲ ਦੱਸਦੇ ਆ ਕਿ ਸਵਾਦ ਆ ਕਿ ਨਹੀਂ ਸਵਾਦ ਆ। ਚਲੋ ਆਪਾਂ ਗਾਂਹ ਮਿਲਦੇ ਆ ਜੀ।
ਤੇ ਗਾਇਸ, ਆਪਣੀ Tikki ਆ ਚੁੱਕੀ ਆ ਤੇ ਪਰ ਮੈਂ ਮਾੜਾ ਟੇਸਟ ਲੈ ਕੇ ਦੇਖਿਆ, ਸ਼ਰਮੇ ਨਾਲ ਦੀ Tikki ਦੀ ਰੀਸ ਨਹੀਂ ਬਈ, ਸੱਚੀ ਦੱਸ ਰਿਹਾ।
ਤੇ ਪਰ ਹੁਣ ਤੈਨੂੰ ਭੁੱਖ ਲੱਗੀ, ਖਾਣੀ ਤਾਂ ਪੈਣੀ ਆ, ਚੱਲ ਖਾ ਲਾ ਫਿਰ।
ਹੂੰ
ਕਿਸੇ ਦਿਨ ਫੇਰ ਆਵਾਂਗੇ ਤੇ ਉਹਦੇ ਸ਼ਰਮੇ ਦੀ ਖਾ ਜਾਂਗੇ ਹਨਾ, ਸ਼ਰਮੇ ਦੀ Tikki ਸਵਾਦ ਹੁੰਦੀ।
ਹੂੰ
ਚਲੋ ਕੋਈ ਨੀ, ਦੱਸਿਆ ਦੋਸਤਾਂ ਨੂੰ ਅੱਗੇ ਵੀ। ਤੇ ਕੀ ਕੀ ਪਾਇਆ Tikki ਵਿੱਚ? ਗੰਢੇ ਗੁੰਡੇ, ਪਿਆਜ਼ ਪੂਜ ਵਾਹਵਾ ਪਾਏ ਪਏ ਆ। ਉਹ ਸ਼ਰਮੇ Tikki ਦੇ ਬਾਉਲ ਵਿੱਚ ਹੁੰਦੀ ਆ ਤੇ ਬੜੀ ਜ਼ਿਆਦਾ ਟੇਸਟੀ ਹੁੰਦੀ ਆ ਦੋਸਤੋ। ਤੇ ਚਲੋ ਕੋਈ ਨਹੀਂ, ਸ਼ਰਮੇ ਦੀ ਫੇਰ ਕਦੇ Tikki ਖਾਵਾਂਗੇ। ਚਲੋ ਖਾ ਕੇ Tikki ਤੇ ਫੇਰ ਕਰਦੇ ਆ ਆਪਾਂ ਗੱਲ।
ਗਾਇਸ, ਖਾ ਲਓ Tikki.
Thank you.
Okay, bye.
ਲਓ ਜੀ, ਆਪਾਂ Tikki ਤੇ golgappe ਵੰਸ਼ ਨੂੰ ਦਿੱਤੇ ਖਵਾ ਤੇ ਕੁਛ ਕੁ ਆਪ ਖਾ ਲਏ ਆ। ਤੇ ਆਪਾਂ ਪੀਤਾ ਗੰਨੇ ਦਾ ਜੂਸ, ਜਿਹੜਾ ਕਿ ਆਪਾਂ ਨੂੰ ਬਹੁਤ ਪਸੰਦ ਆ ਤੇ ਸਿਹਤ ਲਈ ਵੀ ਵਧੀਆ ਹੁੰਦਾ ਉਹ ਗੰਨੇ ਦਾ ਜੂਸ ਦੋਸਤੋ ਪੀ ਲਿਆ ਆਪਾਂ। ਤੇ ਦੋਸਤੋ ਮੈਂ ਤੁਹਾਡੇ ਅੱਗੇ ਬੇਨਤੀ ਕਰਨੀ, ਵਲੌਗ ਪੂਰਾ ਦੇਖਿਆ ਕਰੋ। ਤੁਹਾਨੂੰ ਵਲੌਗ ਜੇ ਚੰਗਾ ਲੱਗੇ ਤਾਂ ਵਲੌਗ ਨੂੰ ਲਾਈਕ ਵੀ ਕਰਿਆ ਕਰੋ। ਚਲੋ ਆਪਾਂ ਘਰੇ ਜਾ ਕੇ ਬਾਕੀ ਗੱਲਾਂ ਕਰਦੇ ਹਾਂ। ਲਓ ਜੀ ਦੋਸਤੋ, ਆਪਾਂ ਪਹੁੰਚ ਚੁੱਕੇ ਹਾਂ ਘਰੇ ਤੇ ਆਪਾਂ ਆ ਗਏ ਹਾਂ।
Hello guys, ਤੇ ਗਾਇਸ, ਆਪ ਆ ਚੁੱਕੇ ਹਾਂ ਘਰੇ ਕਿ ਜਿਵੇਂ ਕਿ ਤੁਸੀਂ- ਤੁਹਾਨੂੰ ਪਤਾ ਹੈ ਕਿ ਆਪਾਂ ਨੂੰ ਸ਼ਰਮਾ ਨਹੀਂ ਮਿਲਿਆ, ਤਾਂ ਕਰਕੇ ਆਪਾਂ ਉਹਦੀ Tikki ਨਹੀਂ ਖਾ ਪਾਏ।
ਥੋੜਾ ਉੱਚੀ ਬੋਲ। ਸ਼ਰਮਾ ਨਹੀਂ ਮਿਲਿਆ, ਚਲੋ ਕੋਈ ਗੱਲ ਨਹੀਂ, ਆਪਾਂ Tikki ਦੂਸਰੀ ਖਾ ਲਈ, ਪਰ ਉਹ ਬਾਹਲੀ ਜ਼ਿਆਦਾ ਸਵਾਦ ਨਹੀਂ ਸੀਗੀ। ਸ਼ਰਮੇ ਜਿਹੜੀ Tikki ਆਪਾਂ ਖਾਂਦੇ ਸਾਨੂੰ ਸਹੀ ਬਹੁਤ ਸਵਾਦ ਹੁੰਦੀ ਆ। ਤੇ ਹੁਣ ਕਿਸੇ ਦਿਨ ਸ਼ਰਮੇ ਨੂੰ ਕੋਲੇ ਫੇਰ ਲੈ ਕੇ ਚੱਲਾਂਗੇ ਦੀਪ ਨੂੰ। ਤੇ ਆਪਾਂ ਅਹ, ਘਰੇ ਪਹੁੰਚ ਚੁੱਕੇ ਹਾਂ। ਤੇ ਦੋਸਤੋ ਜਿੱਦਾਂ ਕਿ ਤੁਹਾਨੂੰ ਪਹਿਲਾਂ ਦੱਸਿਆ ਸੀ, ਜੇ ਤੁਹਾਨੂੰ ਵੀਡੀਓ ਬਲੌਗ ਸਾਡਾ ਚੰਗਾ ਲੱਗੇ ਤੇ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੇ ਦੋਸਤੋ ਹੁਣ ਲੱਗੇ ਖੇਡਣੇ ਕ੍ਰਿਕਟ ਰੋਜ਼ ਤਰ੍ਹਾਂ। ਤੇ ਵੰਸ਼ਦੀਪ, ਤੂੰ ਕੁਛ ਕਹਿਣਾ ਚਾਹੁੰਦਾ ਦੋਸਤਾਂ ਨੂੰ?
ਨਹੀਂ ਗਾਇਸ, ਮੈਂ ਕੁਛ ਨਹੀਂ ਕਹਿਣਾ ਚਾਹੁੰਦਾ।
ਚਲੋ ਸਬਸਕ੍ਰਾਈਬ ਤੇ ਵੀਡੀਓ ਲਾਈਕ ਕਰੇ।
ਤੇ ਗਾਇਸ, ਵੀਡੀਓ ਸਬਸਕ੍ਰਾਈਬ ਕਰਿਓ ਤੇ ਲਾਈਕ ਕਰਿਓ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਕਮੈਂਟ ਵੀ ਕਰਿਓ ਤੁਹਾਨੂੰ ਕਿਹੋ ਜਿਹੀ ਲੱਗੀ, ਇੰਪ੍ਰੈਸ਼ਨਸ ਦਿਓ ਆਪਦੇ ਕਮੈਂਟਾਂ 'ਚ।
ਚਲੋ ਠੀਕ ਹੈ ਦੋਸਤੋ, ਸਤਿ ਸ਼੍ਰੀ ਅਕਾਲ।
Okay, bye guys.